ਵੇਖਾਂ ਲਵਾਂ ਰਿਸਕ, ਵੇਖੀ ਭਰਾ, ਡਰ ਜਿਹਾ ਲੱਗਦਾ ਹੁੰਦਾ ਕਿ ਉਹ ਚਲਾਈ ਨੂੰ ਬਹੁਤ ਟਾਈਮ ਹੋ ਗਿਆ। ਲਿਆ ਦੀ ਪਿਆ ਵੀ ਲਈ ਆ ਚੱਕ ਕੇ। ਅਸੀਂ ਨਾ ਕੁਆੜ ਕੱਢਿਆ ਸੀ ਕਾਫੀ ਪੁਰਾਣਾ, ਤੇ ਉਹਦੇ ਚੋਂ ਇੱਕ ਤਾਂ ਆਹ ਸਟੋਵ ਤਾਂ ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ ਹਨਾ, ਕਿਉਂਕਿ ਜਿੱਥੇ ਵੀ ਅੱਜ ਕੱਲ੍ਹ ਵੀ ਚੱਲਦੇ ਕਾਫੀ ਥਾਵਾਂ ਤੇ ਚਾਹ ਵਗੈਰਾ ਬਣਾਉਂਦੇ ਉੱਥੇ ਇਹ ਚੱਲਦੇ ਆ। ਇੱਕ ਨਾ ਅਜਿਹਾ ਸਟੋਵ ਆ ਜਿਹੜਾ ਮੇਰੇ ਖਿਆਲ ਦੇ ਨਾਲ ਜੇ ਆਪਣੀ ਵੀਡੀਓ ਘੱਟੋ ਘੱਟ ਵੀ ਪੰਜ ਲੱਖ ਵਿਊ ਕੱਢੀ ਤੇ ਉਹਦੇ ਵਿੱਚੋਂ ਪੰਜ ਸੱਤ ਬੰਦੇ ਕਹਿਣਗੇ ਵੀ ਅਸੀਂ ਵੇਖਿਆ ਹੋਊਗਾ, ਤੇ ਨਹੀਂ ਆਹ ਚੀਜ਼ ਕਿਸੇ ਨੇ ਨਹੀਂ ਵੇਖੀ ਹੋਣੀ ਗੀ। ਮਿੱਟੀ ਦੇ ਤੇਲ ਤੇ ਹੀ ਚੱਲਦਾ ਸੀ ਇਹ, ਤੇ ਇਹਦੇ ਜੋ ਚੱਲਦਾ ਸੀ ਗੈਸ ਵਾਂਗੂ ਚੱਲਦਾ ਸੀਗਾ। ਲਿਆਈ ਦਿਖਾਈ ਉਰੇ ਆ ਕੇ ਇਹਦਾ ਕੰਮ ਕਰਨ ਦਾ ਤਰੀਕਾ। ਦੀਪੇ ਲਿਆਈ ਉੱਥੋਂ ਆਪਣੇ ਸੀਖਾਂ ਦੀ ਡੱਬੀ, ਇਹਦੇ 'ਚ ਤੇਲ ਪਾ ਲੈਣਾ ਕੌਲੀ 'ਚ, ਇਹਦੇ 'ਚ ਜਿਹੜਾ ਆਹ ਵਾਲਾ ਪਾਈਪ ਆ ਨਾ, ਬਾਕੀ ਇਹਦੇ 'ਚ ਆ ਦੇਖੋ ਉਵੇਂ ਹੀ ਆ, ਹਵਾ ਭਰੀ ਇਹਦੇ 'ਚ, ਠੀਕ ਆ। ਹਵਾ ਭਰਨ ਤੋਂ ਬਾਅਦ ਤੇ ਇੱਥੇ ਤੇਲ ਪਾ ਲੈਣਾ ਆਪਾਂ, ਉਧਰੋਂ ਇੱਥੇ ਪਾ ਲੈਣਾ ਦੋ ਕੌਲੀਆਂ 'ਚ, ਯਾਨੀ ਕਿ ਜਿਹੜਾ ਆਹ ਵਾਲਾ ਪਾਈਪ ਆ ਇਹਨੂੰ ਆਪਾਂ ਗਰਮ ਕਰ ਲੈਣਾ ਚੰਗੀ ਤਰ੍ਹਾਂ, ਤੇ ਇੱਥੇ ਲਾ ਦਿਆਂਗੇ ਅੱਗ। ਤੇ ਆਹ ਮੇਰੇ ਖਿਆਲ ਨਾਲ ਕਿੰਨੇ ਸਾਲ ਹੋ ਗਏ ਪਏ ਨੂੰ, ਤੇ ਵਿੱਚ ਤੇਲ ਉਵੇਂ ਹੀ ਪਿਆ ਮਿੱਟੀ ਦਾ। ਅਸੀਂ ਤਾਂ ਭਾਲਦੇ ਫਿਰਦੇ ਸੀ ਤਾਂ ਅਸੀਂ ਚਲਾ ਕੇ ਵਿਖਾਉਣ ਲੱਗੇ। ਇਹ ਹੁਣ ਪਾਇਆ ਤੇਲ, ਜਿਹੜਾ ਟੈਂਕੀ ਦੇ ਵਿੱਚ ਤੇਲ ਪਹਿਲਾਂ ਸੀਗਾ, ਪਤਾ ਨਹੀਂ ਚੱਲੇ ਕਿ ਨਾ ਚੱਲੇ, ਨਾ ਚੋਕ ਹੋਇਆ ਹੋਊਗਾ, ਪਰ ਦੇਖਦੇ ਹਾਂ। ਗਰਮ ਕਰ ਲੈਂਦੇ ਪਹਿਲਾਂ ਕੁਛ ਸਮਾਂ। ਇਹ ਬਿਲਕੁਲ ਐਂ ਚੱਲਦਾ ਸੀ ਜਿਵੇਂ ਗੈਸ ਵਾਂਗੂ, ਜਿਵੇਂ ਗੈਸ ਚੱਲਦਾ ਹੁੰਦਾ, ਐਲ ਪੀ ਜੀ ਗੈਸ, ਮਿੱਟੀ ਦੇ ਤੇਲ 'ਤੇ ਚੱਲਦਾ ਸੀਗਾ। ਆਵਾਜ਼ ਵੀ ਕੋਈ ਨਹੀਂ ਤੇ ਨਾ ਕੋਈ ਭਾਂਡਾ ਕਾਲਾ ਕਰਦਾ ਸੀ ਇਹ। ਉਹ ਸਮਾਂ ਬਹੁਤ ਹੋ ਗਿਆ। ਤੇ ਆਹ ਆਹ ਵਾਲਾ ਜਿਹੜਾ ਉਹਦਾ ਬਟਨ ਆ, ਗੇਟ ਵਾਲ ਕਹਿ ਸਕਦੇ ਆਪਾਂ ਇਹਨੂੰ, ਜਿੰਨਾ ਕੁ ਆਪਾਂ ਖੋਲਾਂਗੇ ਉਸ ਹਿਸਾਬ ਦੇ ਨਾਲ ਇਹ ਉੱਥੇ ਤੇਰਾ ਪਾਵਾਂ ਥੋੜ੍ਹਾ ਜਿਹਾ ਤੇਲ। ਮੈਂ ਚਲਾਏ ਨੂੰ ਵੀ ਬਹੁਤ ਟਾਈਮ ਹੋ ਗਿਆ, ਘੱਟੋ ਘੱਟ ਇਹਨੂੰ ਮੈਨੂੰ ਖਿਆਲ ਆ ਵੀ ਪੰਦਰਾਂ ਸਾਲ ਹੋ ਗਏ ਬੰਦ ਪਏ ਨੂੰ, ਪੰਦਰਾਂ ਤੋਂ ਵੀਹ ਵੀਹ ਹੋ ਗਏ ਹੋਣੇ ਆ, ਵੀਹਾਂ ਦੇ ਆਸ-ਪਾਸ ਹੋ ਗਏ ਹੋਣੇ, ਬਹੁਤ ਟਾਈਮ ਹੋ ਗਿਆ,
ਕਿੰਨੇ
ਵੀਹ ਸਾਲ ਬੰਦ ਹੋ ਗਏ ਨੂੰ ਪਏ ਨੂੰ ਹੋ ਗਏ।
ਤੇਰੇ ਵਿਆਹ ਵੇਲੇ ਤਾਂ ਬੰਦ ਪਿਆ।
ਆਹ ਤੇ ਉਹ ਤੇਈ ਹੋ ਗਏ, ਮੈਨੂੰ ਪਤਾ। ਉਹ ਤੋਂ ਬਾਅਦ ਆਪਾਂ ਗੈਸ ਲੈ ਜਾਂਦਾ। ਵੇਖਾਂ ਲਵਾਂ ਰਿਸਕ, ਵੇਖੀ ਭਰਾ, ਡਰ ਜਿਹਾ ਲੱਗਦਾ ਹੁੰਦਾ ਕਿ ਉਹ ਚਲਾਈ ਨੂੰ ਬਹੁਤ ਟਾਈਮ ਹੋ ਗਿਆ। ਇਹ ਚੱਲ ਚੱਲ ਪਿਆ,
ਆਵਾਜ਼ ਤਾਂ ਆਉਂਦੀ ਥੋੜੀ।
ਆਉਂਦੀ ਆ ਨਾ ਆਵਾਜ਼। ਹਾਂ ਆਪਾਂ ਛ ਇਹ ਹਵਾ ਵਗਦੀ ਅੰਦਰ ਲੈ ਚੱਲ ਗਏ,
ਅੰਦਰ ਪੱਖਾ ਬੰਦ ਕਰ ਦੇ।
ਪੱਖਾ ਬੰਦ ਕਰੋ ਨਾਲ ਯਾਰ।
ਲੈ ਦੇਖੀ, ਇਹਨੇ ਜਮਾ ਨੀਲੀ ਹੋ ਜਾਂਦੀ ਲਾਟ ਇਹਦੀ। ਬਾਕੀ ਯਾਰ ਵੇਖ ਤੂੰ ਵੀਹ ਸਾਲ ਹੋ ਗਏ ਤੇਲ ਪਾਏ ਨੂੰ, ਤੇਲ ਦੀ ਖਪਤ ਬਹੁਤ ਘੱਟ ਸੀ ਇਹਦੀ।
ਉਹ ਹੋ ਦੇ ਯਾਰ ਫੋਨ ਜਾਂਦੀ ਹੈ।
ਹੁੰਦੀ ਜਾਂਦੀ ਹੈ ਨਾ।
ਹਾਂ, ਨੀਲੀ
ਬੱਲੇ ਬੱਲੇ।
ਇੰਨੀ ਕੁ ਆਵਾਜ਼ ਹੈ ਇਹਦੀ, ਆ ਨੀਲੀ ਲਾਟ ਹੁੰਦੀ ਜਾਂਦੀ ਹੈ। ਬਾਕੀ ਤੇਲ ਵੀ ਪੁਰਾਣਾ ਹੋ ਸਕਦਾ, ਇਹਦੇ ਕਰਕੇ ਵੀ ਹੋਇਆ ਹੋਵੇ ਕੁਛ। ਹੁਣ ਜੇ ਮਿੱਟੀ ਦਾ ਤੇਲ ਮਿਲੇ ਤੇ ਅੱਜ ਆਪਾਂ ਨੂੰ ਚਲਾ ਸਕਦੇ ਹਾਂ।
ਹਵਾ ਥੋੜੀ, ਹਵਾ ਥੋੜੀ ਹੋਰ ਕਿੰਨੇ ਬਈ।
ਹਵਾ ਤਾਂ ਬਹੁਤ ਆ, ਥੋੜਾ ਜਿਹਾ ਬਾਅਦ ਬਾਰ ਬੰਦ ਕਰੀ। ਅੱਛਾ, ਬਾਕੀ ਇਹਦੀ ਜਿੰਨੀ ਮਰਜ਼ੀ ਤੁਸੀਂ ਲਾਟ ਕਰ ਲਓ। ਲੈ
ਗੈਸ ਵਾਂਗੂ ਬਲਦਾ ਨਾ।
ਹਾਂ, ਆਹ ਤਾਂ ਲਾਲ ਜੀ ਲਾਟ ਦੀ ਨਹੀਂ ਹੈ ਨਾ, ਇਹ ਜਮਾ ਹੀ ਨਹੀਂ ਆਉਂਦੀ। ਆ ਵੇ ਹੁਣ ਹੁੰਦੀ ਜਾਂਦੀ ਨੀਲੀ।
ਹੁੰਦੀ ਜਾਂਦੀ ਆ ਉੱਤੇ।
ਹਾਂ, ਕਮੈਂਟ ਕਰਕੇ ਲਾਜ਼ਮੀ ਦੱਸੋ ਵੀ ਆਹ ਕਿਹਨੇ ਕਿਹਨੇ ਗਿਆ ਦੇਖਿਆ ਸਟੋਵ।
ਤੇਲ ਪੁਰਾਣਾ, ਤੇਲ ਪੁਰਾਣਾ ਉਹਦੇ ਕਰਕੇ।
ਕੋਈ ਇਹਦੇ ਚ ਪੈਨ ਮਾਰਨ ਦੀ ਲੋੜ ਨਹੀਂ, ਕੁਛ ਨਹੀਂ।
ਇਹਦਾ ਤੇਲ ਬਈ ਥੱਲੋਂ ਦੀ ਫਿਰ ਉਹ ਅ, ਵਾਇਆ ਆਉਂਦਾ।
ਨਹੀਂ ਨਹੀਂ, ਇਹਦੇ ਜਦੋਂ ਇਹਦੇ ਇਹਦੇ ਵਿੱਚ ਪਾਈਪ ਆ, ਹਾਂ ਥੱਲੇ ਇਹਦੇ ਵਿੱਚ ਦੀ ਆਉਂਦਾ।
ਹੂੰ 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 ਹੂੰ
ਇਹਦੇ ਚ ਇਹ ਗਰਮੀ ਇੰਨਾ ਹੋ ਜਾਂਦਾ, ਤੇਲ ਇੰਨਾ ਗਰਮ ਹੋ ਜਾਂਦਾ ਵੀ ਉਹ ਗੈਸ ਬਣ ਕੇ ਨਿਕਲਦਾ ਉਧਰੋਂ,
ਹੂੰ। ਤੇ ਤੇਲ ਆਈ ਇਹਦੇ ਵਿੱਚ ਦੀ ਲੰਘੀ ਜਾਂਦਾ ਤੇਲ।
ਉਹਦੇ ਇਹਦੇ ਲੰਘੀ ਜਾਂਦਾ।
ਹਾਂ, ਪਹਿਲਾਂ ਇੱਥੇ ਆਇਆ ਸੀਗਾ।
ਬਹੁਤ ਬਰੀਕ ਨੋਜ਼ਲ। ਇਹ ਲੈ ਕਿਉਂ ਦੇਖ ਬਣ ਗਿਆ ਨਾ ਗੈਸ।
ਤੇ ਬਈ ਇੰਨਾ ਸੇਕ ਨਾਲ ਮੱਚੀ ਜਾਂਦਾ, ਪੈਪ ਨੂੰ ਨੀ ਕੁਛ ਹੁੰਦਾ? ਪੈਪ ਕਾਹਦੀ ਫਿਰ ਉਹ?
ਪੈਪ ਕੀ ਪਤਾ ਕਾਹਦੀ ਆ।
ਆਹੋ, ਹੁਣ ਅੱਗ ਤੇ ਚੱਲੀ ਜਾਂਦੀ ਆ।
ਤੇ ਉਦੋਂ ਕਿੰਨੇ ਕੁ ਪੈਸਿਆਂ ਦਾ ਹੋਊਗਾ ਬਈ ਇਹ?
ਉਦੋਂ ਇਹ ਲਿਆਂਦਾ ਸੀ ਛੇ ਸੌ ਰੁਪਈਏ ਦਾ। ਜਗਰਾਵਾਂ ਦੇ ਕਿਸੇ ਬੰਦੇ ਨੇ ਕਾਢ ਕੱਢੀ ਸੀ, ਸਾਈਕਲ ਬਣਾਉਂਦਾ ਸੀ ਉਹ ਬੰਦਾ।
ਹੂੰ।
ਆ ਜਮਾਂ ਹੀ ਗੈਸ ਬਣ ਗਈ ਆ।
ਲੈ
ਉੱਤੇ ਆ ਲਿਖਿਆ, ਇੱਥੇ ਬੀਪ ਲਿਖਿਆ ਵੀ ਆ ਸਟੋਰ ਉੱਤੇ।
ਉਹ ਤਾਂ ਉਹ ਤਾਂ
ਜੋ ਘਟਾਉਂਦੇ ਜਮਾਂ ਹੀ ਗੈਸ ਬਣ ਗਈ।
ਤੇਲ ਤੂਲ ਪੁਰਾਣਾ ਉਹਦੇ ਕਰਕੇ।
ਨਹੀਂ, ਆ ਵੀ ਅਭੀ ਬਣੂਗਾ ਹੁਣ ਵੀ। ਲੈ, ਸੇਕ ਵਾਧੂ
ਹਾਂ, ਜਿਵੇਂ ਰਾਉਂਡ ਰਾਉਂਡ ਜਿਹਾ ਬਾਈ, ਉਹ ਜਿਵੇਂ ਹਾਂ।
ਸੋਹਣਾ ਵੇਖ ਕਿੰਨਾ ਲੱਗਦਾ।